ਕਲਕੱਤੇ ਕਲਕੁੱਤੇ ਵੀ ਜਾਏ ਸੀ ਸਾਰੇ।
ਫਿਰ ਤਾਂ ਤੁਹਾਨੂੰ ਕਲਕੱਤੇ ਦੀ ਭਾਸ਼ਾ ਵੀ ਆ ਗਈ ਹੋਣੀ ਮਾੜੀ ਮੋਟੀ।
ਨਾ, ਉੱਥੇ ਦਾ ਯੂਪੀ ਆ ਜੋ ਇੰਜ ਕਰਦੇ ਹੁੰਦੇ ਨੇ।
ਕੀ ਕਰਦੇ ਹੁੰਦੇ?
ਯੂਪੀ ਜੀ ਇਹ ਬਸ ਐਂ ਜੇ ਕਰਦੇ ਨੇ।
ਤਾਂ ਇਹਨਾਂ ਦੇ ਨਾਂ ਦੋ ਧਰੇ ਨੇ।
ਕੀ ਨਾਂ ਆ?
ਪਹਿਲਾਂ ਬਲਬੀਰ ਸਿੰਘ ਅਸਲ ਨਾਂ ਤਾਂ ਇਹਦਾ ਪੱਕਾ, ਫਿਰ ਇਹ DC ਵਾਲੇ ਕੰਮ ਕਰਦਾ।
ਅੱਛਾ।
ਜੇ ਹੁਣ ਇਹਨੂੰ ਭਾਲਣਾ ਹੋਵੇ ਬਲਬੀਰ ਕਿਸੇ ਤੋਂ ਨਹੀਂ ਕਰਦੇ ਹੁੰਦਾ।
DC।
DC ਕਹੇ ਫਿਰ ਬੁੜਿਆਂ ਨੂੰ ਵਿਗਾੜੀ ਜਾਂਦੇ ਹੋ ਸਾਨੂੰ।
ਇਹਨਾਂ ਨੂੰ ਪੰਜੂਕੇ ਕਹਿੰਦੇ ਨੇ।
ਇਹਨਾਂ ਨੂੰ ਪੰਜੂਕੇ ਕਿਉਂ ਕਹਿੰਦੇ ਨੇ?
ਇਹ ਬਸ ਇਹਨਾਂ ਦਾ ਕੋਈ ਬੁੜਾ ਕੋਈ ਮਾਰਦਾ ਹੋਣਾ ਪੰਜਾ।
ਉਦਾਂ ਪਿੰਡ 'ਚ ਕਿਸੇ ਨੂੰ ਉਹ ਕਹਿੰਦਾ ਨਾ ਵੀ ਆ ਫਲਾਣਾ ਯਾਰ ਬੜਾ ਚਤਰ ਆ, ਉਹ ਗੁੱਸਾ ਕਰ ਜਾਂਦਾ। ਬਾਪੂ ਨਾ ਨਾਂ ਹੀ ਚਤਰ ਸਿੰਘ ਰੱਖਿਆ।
ਹਾਂ, ਪੁੱਠਾ ਨਾਮ ਜਾਣ ਕੇ ਰੱਖਿਆ ਬੁੜਿਆ।
ਪੂਰੇ ਚੱਲ ਰਿਹਾ ਜੀ ਇਹ।
ਅੱਛਾ।
ਤਵਾ ਤਾਂ ਹੁਣ ਇਹਨਾਂ ਤੇ ਸਾਰਿਆਂ ਦੀ ਲੱਗੀ ਜਾਂਦਾ ਹੈ।
ਅੱਛਾ।
ਹਾਂ, ਵੀ ਭਲਾ ਮਾਨਸ ਕੋਈ ਨਹੀਂ ਹੈਗਾ ਨਾ।
ਵੱਧ।
ਹਾਂ, ਵੀ ਪਹਿਲਾਂ ਵੱਡੇ ਕੱਢੇ ਸੀਗੇ, ਉਦੋਂ ਨਵਾਂ ਖਸਮ ਆ ਗਿਆ ਹੁਣ ਸਾਡਾ।
ਤਾਸ਼ ਵੀ ਖੇਡਦੇ ਹੁੰਦੇ ਹੋ?
ਹਾਂ, ਤਾਂਸ ਖੇਡਦੇ ਹੁੰਦੇ ਆ।
ਭਾਬੀ ਕੌਣ ਬਣਦਾ ਹੁੰਦਾ? ਕਦੀ ਭਾਬੀ ਦੇ ਹੋਰ ਵੀ ਤਾਂ ਖੇਡਦੇ ਹੋਵੋਗੇ।
ਖੇਡਦੇ ਹੀ ਅਸੀਂ ਤਾਂ।
ਸੀਪ ਵਾਲੀ ਖੇਡਦੇ ਹੋ?
ਕਿਤੇ ਨਾ ਕਿਤੇ ਬਣ ਜਾਂਦੀ ਆ ਦਾੜੀ ਵਾਲੀ, ਕਿਤੇ ਨਾ ਕਿਤੇ ਬਣ ਜਾਂਦੀ ਆ।
ਫਿਰ ਉਹ ਕਹਿੰਦੇ ਨਾ ਵੀ ਜਿਹੜਾ ਭਾਬੀ ਬਣੇ ਉਹਨੂੰ ਸਜ਼ਾ ਵੀ ਦਿੰਦੇ ਆ।
ਆ ਦੇਣੀ ਪੈਂਦੀ ਆ ਜੀ ਸਜ਼ਾ ਤੁਹਾਨੂੰ।
ਹੈਂ?
ਕੋਈ ਨਾ ਕੋਈ ਉਹਨੂੰ ਲਾ ਦੇਣਾ ਖਾਣ ਪੀਣ ਦਾ, ਉਹ ਡੰਡ ਲਾ ਦੇਣੇ ਮਾੜਾ ਮੋਟਾ।
ਅੱਛਾ, ਵੀ ਅੱਜ ਤੂੰ ਆਪ ਵੀ ਪਕੌੜੇ ਤੂੰ ਲਿਆਉਣੇ।
ਅੱਜ ਭਾਬੀ ਕੋਈ ਸਮਾਨ ਲਿਆਊ, ਖਵਾਊਗੀ।
ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ, ਪ੍ਰੋਗਰਾਮ Prime Sath ਦੇ ਵਿੱਚ ਮੈਂ ਪਰਮ ਸਿੰਘ ਤੁਹਾਡਾ ਸਭ ਦਾ ਸਵਾਗਤ ਕਰਦਾ। ਤੇ ਸੱਥ ਜਿਹੜੀ ਆ, ਅੱਜ ਆਪਾਂ ਕਿਸੇ ਪਿੰਡ ਦੇ ਵਿੱਚ ਨਹੀਂ ਆ, ਅੱਜ ਆਪਾਂ ਹੈਗੇ ਆ ਮੋਹਾਲੀ ਚੰਡੀਗੜ੍ਹ ਬਾਰਡਰ ਤੇ। ਤੇ ਟਰਾਲੀ ਦੇ ਵਿੱਚ ਮਾਹੌਲ ਪੂਰਾ ਬਣਿਆ, ਚਾਹ ਦਾ ਗਲਾਸ ਮੇਰੇ ਹੱਥ 'ਚ ਹੈ, ਇਸ ਟਾਈਮ ਚਾਹ ਆਪਾਂ ਪੀ ਰਹੇ ਆ ਤੇ ਬਣਾ ਰਹੇ ਪ੍ਰੋਗਰਾਮ, ਨਾਲੇ ਕਰਦੇ ਬਾਪੂ ਜੀ ਹੁਣਾਂ ਨਾਲ ਗੱਲਾਂ ਬਾਤਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਠੀਕ।
ਬਾਪੂ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਚਤਰ ਸਿੰਘ ਆ ਜੀ।
ਚਤਰ ਸਿੰਘ।
ਹਾਂਜੀ।
ਵੇਖ ਲਓ ਜੀ, ਉਹ ਮਤਲਬ ਬਾਪੂ ਜੀ ਅੱਗੇ ਹੋਇਓ ਮਾੜਾ ਜਿਹਾ। ਉਦਾਂ ਪਿੰਡ 'ਚ ਕਿਸੇ ਨੂੰ ਉਹ ਕਹਿੰਦਾ ਨਾ ਵੀ ਆ ਫਲਾਣਾ ਯਾਰ ਬੜਾ ਚਤਰ ਆ, ਉਹ ਗੁੱਸਾ ਕਰ ਜਾਂਦਾ। ਬਾਪੂ ਨਾ ਨਾਂ ਹੀ ਚਤਰ ਸਿੰਘ ਰੱਖਿਆ।
ਹਾਂ, ਪੁੱਠਾ ਨਾਮ ਜਾਣ ਕੇ ਰੱਖਿਆ ਬੁੜਿਆ।
ਅੱਛਾ ਜੀ। ਹੈਂ?
ਪੂਰੇ ਚੱਲ ਰਿਹਾ ਜੀ ਇਹ।
ਅੱਛਾ, ਇਹ ਕਿਹਨੇ ਰੱਖਿਆ ਸੀ ਨਾ ਤੁਹਾਡੇ ਬਾਪੂ ਜੀ ਉਹਨਾਂ ਨੇ?
ਹਾਂ, ਬਾਪੂ ਨੇ।
ਸ਼ਰਾਰਤਾਂ ਕਰਦੇ ਹੋਣੇ ਜ਼ਿਆਦੀਆਂ?
ਨਾ ਨਾ, ਸ਼ਰਾਰਤਾਂ ਨਹੀਂ ਕਰਦੇ ਹੁੰਦੇ, ਵੀ ਉਹ ਸਾਨੂੰ ਕਮਲਾ ਜਿਹਾ ਦੇਖ ਕੇ ਕਿਸੇ ਨੇ ਚਤਰ ਕਹਿਣਾ ਨਹੀਂ।
ਅੱਛਾ।
ਵੀ ਉਹਨੂੰ ਕਹਿ ਦਿਆ ਕਰਨਗੇ ਪਿੰਡੋਂ ਹੀ ਉਹ ਧਰ ਦਿੰਦੇ ਆ।
ਅੱਛਾ ਜੀ।
ਹਾਂ, ਜਿਵੇਂ ਕਿਸੇ ਦਾ ਧਰ ਦਿੰਦੇ ਨਾ ਵੀ ਇਹ ਮੂੰਹ ਤੱਕ ਸੋਹ ਵਾਲਾ ਹੈ।
ਹਾਂਜੀ।
ਹਾਂ, ਵੀ ਇਹਨੂੰ ਕਿਸੇ ਨੇ ਸਿਉਂ ਕਹਿਣਾ ਨਹੀਂ, ਇਹਦੇ ਬਲਣ ਵਾਲੀ ਸਿਉਂ ਧਰ ਦਿਓ ਇਹਦੇ ਨਾਲ।
ਅੱਛਾ ਜੀ।
ਹਾਂ।
ਅੱਛਾ ਬਾਪੂ ਜੀ, ਪਿੰਡ ਕਿਹੜਾ ਤੁਹਾਡਾ?
ਠਿੱਕਰੀ ਵਾਲਾ ਹੈ।
ਠੀਕਰੀ ਵਾਲ।
ਹੂੰ।
ਅੱਛਾ, ਉਹ ਪਿੰਡਾਂ ਦੇ ਵਿੱਚ ਮਾਹੌਲ ਬਹੁਤ ਵਧੀਆ ਹੁੰਦਾ, ਸੱਥਾਂ 'ਚ ਬਹਿ ਕੇ ਇੱਕ ਦੂਜੇ ਨੂੰ ਟਿੱਚਰਬਾਜ਼ੀ, ਮਖੌਲਬਾਜ਼ੀ ਕਰਦੇ ਹੋ। ਆਪਦੇ ਪਿੰਡ ਵੀ ਇਦਾਂ ਬਹਿੰਦੇ ਹੁੰਦੇ ਹੋ ਕਦੀ ਇਕੱਠੇ ਹੋ ਕੇ?
ਹਾਂ, ਖੁੰਡਾਂ ਤੇ ਬੈਠੇ ਰਹਿੰਦੇ।
ਅੱਛਾ ਜੀ।
ਹਾਂ।
ਕਿਹਦਾ ਨੇਰ ਪੈਂਦਾ ਹੁੰਦਾ ਜ਼ਿਆਦਾ ਪਿੰਡ 'ਚੋਂ? ਕਿਹਦਾ ਨੇਰ ਪਾਉਂਦੇ ਹੋ, ਕਿਹਦੇ ਤੇ ਤਵਾ ਲੱਗਦਾ ਜ਼ਿਆਦਾ?
ਤਵਾ ਤਾਂ ਹੁਣ ਇਹਨਾਂ ਤੇ ਸਾਰਿਆਂ ਦੀ ਲੱਗੀ ਜਾਂਦਾ ਹੈ।
ਅੱਛਾ।
ਹਾਂ, ਵੀ ਭਲਾ ਮਾਨਸ ਕੋਈ ਨਹੀਂ ਹੈਗਾ ਨਾ।
ਵੱਧ।
ਮਾਰੇ ਚੱਕ ਕੇ ਪਰੇ।
ਵੀ ਪਹਿਲਾਂ ਵੱਡੇ ਕੱਢੇ ਸੀਗੇ, ਉਦੋਂ ਨਵਾਂ ਖਸਮ ਆ ਗਿਆ ਹੁਣ ਸਾਡਾ।
ਹਾਂ, ਉਹ ਪਹਿਲਾਂ ਅਸੀਂ ਇਹਨੂੰ ਸਰਾਉਂਦੇ ਹੁੰਦੇ ਸੀ।
ਅੱਛਾ ਜੀ।
ਹਾਂ।
ਅੱਛਾ।
ਅਸੀਂ ਜਿਹੜੇ ਪਿੱਛੇ ਵੋਟਾਂ ਵੀ ਪਾਈਆਂ ਨਾ, ਸਾਡੇ ਹਲਕੇ ਦੇ ਜਿਹੜੇ MLA ਸਾਡੇ ਵੋਟਾਂ ਨੂੰ ਆਏ, ਉਹ ਸਾਨੂੰ ਲਾਗੇ ਕਰਨਾ, ਸਾਨੂੰ ਜੀ ਪਾਇਓ, ਮੈਂ ਫਲਾਣੇ ਦਾ ਭਾਈ ਆ, ਮੈਂ ਫਲਾਣੇ ਦਾ ਧੌਂਕਾ।
ਹਾਂਜੀ, ਹਾਂਜੀ,
ਅਸੀਂ ਆਖਿਆ ਯਾਰ ਵੋਟਾਂ ਦਾ ਉਹਨੂੰ ਹੀ ਪਾਵਾਂਗੇ, ਵੀ ਉਹ ਤੇ ਸਾਡਾ ਮਨ ਵਧੀਆ ਵੱਜਿਆ ਪਿਆ ਸੀ ਇਹਦੇ ਉੱਤੇ।
ਹਾਂ,
ਹੁਣ ਪਰ ਆ ਜਦੋਂ ਪੁੱਠੇ ਕੰਮ ਕਰਨ ਲੱਗਾ, ਹੁਣ ਔਖਾ ਹੋ ਗਿਆ।
ਅੱਛਾ, ਮਤਲਬ ਇਸ ਤਰੀਕੇ ਨਾਲ ਚੱਲਦੇ ਹੋ ਤੁਸੀਂ?
ਹਾਂ, ਹਾਂ।
ਅੱਛਾ ਬਾਪੂ ਜੀ,
ਪਹਿਲਾਂ ਇਹਦੇ ਮੂੰਹ ਨੂੰ ਹੀ ਸਾਰੇ ਜਿੱਤੇ ਨੇ।
ਅੱਛਾ।
ਹਾਂ, ਸਾਨੂੰ ਇਹ ਲੱਗਦਾ ਠੀਕ ਸੀਗਾ, ਬਾਕੀ ਹੁਣ
ਕਰੂ
ਵੀ ਕੁਛ ਕਰੂ ਕਰਨਾ ਇਹਨੇ,
ਕਰੂ ਕੋਈ ਵੀ ਇਹ ਚੰਗੇ ਕੰਮ ਕਰੂਗਾ ਜਾਂ ਹੋਰ
ਵੀ ਗੱਲਾਂ ਵਧੀਆ ਮਾਰਦਾ, ਚੰਗੀ ਕਰੂਗਾ। ਹਾਂ।
ਚਲੋ ਆਪਾਂ ਤਾਂ ਵੇਖੋ ਜੀ ਗੱਲਾਂ ਬਾਤਾਂ ਕਰ ਰਹੀਆਂ ਨੇ, ਤੇ ਮੈਨੂੰ ਇਹ ਦੱਸੋ ਬਾਪੂ ਜੀ, ਤੁਹਾਡੇ ਪਿੰਡ ਦੇ ਵਿੱਚ ਜਿੱਦਾਂ ਆਪਾਂ ਇੱਕ ਦੂਜੇ ਨੂੰ ਕਹਿੰਦੇ ਲੈ ਵੀ ਆਹ ਮੁੰਡਾ ਗਵੱਈਆ ਬਹੁਤ ਵਧੀਆ, ਆਹ ਬਾਪੂ ਕਹਾਣੀ ਬਹੁਤ ਸੁਣਾਉਂਦਾ, ਤੁਹਾਡੇ ਚੋਂ ਇਹੋ ਜਿਹਾ ਹੁਨਰ ਕਿਹਦੇ ਕੋਲ ਆ?
ਇਸੇ ਕੋਲ ਹੀ ਨੇ।
ਹੈਂ?
ਇਸੇ ਕੋਲ ਹੀ ਨੇ ਜ਼ਿਆਦੇ।
ਇਹ ਚਤਰ ਸਿੰਘ ਹੁਣਾਂ ਕੋਲ ਸਾਰਾ ਚਤਰ ਡਿਪਾਰਟਮੈਂਟ ਆ।
ਨਹੀਂ ਜੀ, ਹੁਨਰ ਦਾ ਕਾਹਦੇ ਟਾਈਮ ਲੰਘ ਜਾਂਦਾ।
ਅੱਛਾ ਜੀ, ਮਾੜਾ ਜਿਹਾ ਗਾਂਹ ਹੋਵੋ ਫਿਰ ਹੁਨਰ ਦਿਖਾਈਏ ਲੋਕਾਂ ਨੂੰ, ਅੱਗੇ ਹੋਵੋ ਥੋੜਾ ਜਿਹਾ, ਹੁਨਰ ਪੂਰਾ ਦਿਖਾਉਣਾ।
ਨਹੀਂ।
ਕੋਈ ਗੱਲਬਾਤ ਆਉਣ ਦਿਓ ਫਿਰ, ਕੋਈ ਕਿਹੜਾ ਗੀਤ ਆਊਗਾ ਪਹਿਲਾਂ, ਇੱਧਰ ਨੂੰ ਗੀਤ ਸੁਣਾਉਣਾ ਪੂਰਾ।
ਅੱਛਾ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਜਿਹੜਾ ਤੁਹਾਨੂੰ ਵਧੀਆ ਲੱਗਦਾ, ਜਿਹੜਾ ਸਾਰਿਆਂ ਨੂੰ ਚੰਗਾ ਲੱਗੇ।
ਹਾਂ, ਗੀਤ ਗੂਤ ਦਾ ਯਾਰ ਕਾਹਨੂੰ ਗਾਏ ਨਹੀਂ।
ਕਹਾਣੀ ਸੁਣਾ ਦਿਓ ਕੋਈ।
ਹਾਂ, ਕਹਾਣੀਆਂ ਕੂਣੀਆਂ ਦਾ ਅਸੀਂ ਬਸ ਆਈਆਂ ਜਿਹੀਆਂ ਕਰੀ ਜਾਂਦੇ ਹੁੰਦੇ ਆ। ਹਾਂ।
ਇਹ ਨਾ ਹੁਣੇ ਚਾਹ ਬਣਾਉਂਦੇ ਸੀਗੇ, ਚਾਹ ਬਣਾ ਕੇ ਹਟਿਆ, ਉਹ ਦੇਖੋ ਇੱਕ ਇਹਨਾਂ ਦੇ ਸਾਥੀ ਚਾਹ ਬਣਾ ਰਹੇ ਨੇ ਬਾਪੂ ਜੀ ਐਨ। ਮੈਂ ਕਿਹਾ ਇਹ ਹੁਣ ਤਾਂ ਦਾਲ ਧਰੀ ਮੇਰੇ ਖਿਆਲ, ਕਿਹੜੀ ਦਾਲ ਧਰ ਕੇ ਆਏ?
ਮੋਠਾਂ ਦੀ, ਮੋਠਾਂ ਦੀ।
ਮੋਠਾਂ ਦੀ ਦਾਲ ਧਰੀ ਆ।
ਹਾਂ।
ਨਾਲੇ ਬਾਪੂ ਜੀ ਤਾਂ ਕਹੀ ਜਾਂਦੇ ਲੂਣ ਬਾਹਲਾ ਸਿੱਟੀ ਜਾਂਦੇ ਹੋ ਤੁਸੀਂ।
ਲੂਣ ਨਹੀਂ ਜੀ, ਉਹਦਾ ਜੀ ਇੱਕ ਸਾਡਾ ਇੱਕ ਬੁੜਾ ਕਹਿੰਦਾ ਹੁੰਦਾ, ਕਹਿੰਦਾ ਤੇਰੀ ਕਿਤੇ ਮੋਠਾਂ ਦੀ ਦਾਲ ਨਹੀਂ ਲਾਉਂਦੀ ਆ ਝੜਕੇ ਨੂੰ ਤੜਕੇ, ਉਹ ਕੰਮ ਕਰਦੇ। ਇਹਨਾਂ ਦਾ ਬੁੜਾ ਹੀ ਕਹਿੰਦਾ ਹੁੰਦਾ।
ਅੱਛਾ ਜੀ।
ਹਾਂ।
ਅੱਛਾ ਬਾਪੂ ਜੀ, ਪੁਰਾਣੇ ਟਾਈਮ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਇੱਕ ਨਾ ਅੱਲ ਹੁੰਦੀ ਸੀ, ਤੁਹਾਡੇ ਪਿੰਡ 'ਚ ਵੀ ਕਿਸੇ ਦੀਆਂ ਅੱਲਾਂ ਸੀਗੀਆਂ?
ਹਾਂ ਹਾਂ, ਮਹੀਨੇ ਹਾਂ, ਕੋਈ ਕੋਈ ਆਪਣਾ ਗਿੱਦੜ ਨੇ, ਕੋਈ ਬਘਿਆੜ ਨੇ, ਸੌ ਸੌ ਅੱਲ ਪੈਂਦੀ ਆ ਸਾਡੇ ਪਿੰਡ 'ਚ ਵੀ।
ਕਿਹਦੀਆਂ ਅੱਲਾਂ ਸੀ, ਕੋਈ ਦੱਸਿਓ ਕੋਈ।
ਹਾਂ
ਨਹੀਂ ਜਿੱਦਾਂ ਹੁਣ ਇੱਥੇ
ਇਹਨਾਂ ਨੂੰ ਪੰਜੂਕੇ ਕਹਿੰਦੇ ਨੇ।
ਹਾਂ, ਪੰਜੂਕੇ।
ਇਹਨਾਂ ਨੂੰ ਪੰਜੂਕੇ ਕਹਿੰਦੇ ਨੇ।
ਇਹਨਾਂ ਨੂੰ ਪੰਜੂਕੇ ਕਿਉਂ ਕਹਿੰਦੇ ਨੇ?
ਇਹ ਬਸ ਇਹਨਾਂ ਦਾ ਕੋਈ ਬੁੜਾ ਕੋਈ ਮਾਰਦਾ ਹੋਣਾ ਪੰਜਾ।
ਪੰਜਾ।
ਖੇਡਦਾ ਸੀ ਕਿਸੇ ਪਾਸੇ ਪੰਜਾ।
ਦੇਖਿਓ ਭਰਾਵਾ, ਕਿਤੇ ਪੰਜੂਕੇ ਵਾਲੇ ਮੇਰੇ ਨਾਲ ਪੰਜਾ ਸਿੱਟ ਦੇਣ, ਮੈਂ ਥੱਲੇ ਜਾਵਾਂ। ਬਾਪੂ ਜੀ ਪਰਹੇਜ਼ ਹੀ ਰੱਖਿਓ। ਅੱਛਾ ਬਾਪੂ ਜੀ, ਹੋਰ ਕਿਹੜੀ ਅੱਲ ਹੈ ਤੁਹਾਡੇ ਪਿੰਡ 'ਚ? ਹੋਰ ਮਸ਼ਹੂਰ ਅੱਲ ਕਿਹੜੀ ਹੈ? ਜਿੱਦਾਂ ਇੱਥੇ ਮੋਹਾਲੀ ਦੇ ਲਾਗੇ ਇੱਕ ਪਿੰਡ ਹੈ, ਉੱਥੇ ਭੂਤ ਅੱਲ ਵੀ ਹੈਗੀ ਹੈ।
ਹੈਗੀ ਆ, ਸਾਡੇ ਵੀ ਹੈਗੀ ਆ, ਸਾਡੇ ਵੀ, ਹਾਂ,
ਡੱਡੂਆਂ ਦੀ ਵੀ ਅੱਲ ਪੈਂਦੀ ਆ। ਡੱਡੂਆਂ ਦੀ ਅੱਲ ਪੈਂਦੀ ਆ।
ਭੂਤ ਨੇ ਜੀ।
ਭੂਤ ਨੇ, ਹਾਂ।
ਉਹ ਭੂਤਾਂ ਕੋਲੋਂ ਕੋਈ ਡਰਦਾ ਵੀ ਆ?
ਤੁਹਾਨੂੰ ਐਂ ਕਹਿੰਦੇ ਨੇ ਉਹ, ਮਤਲਬ ਨਾ ਉਹ ਜ਼ਿਆਦੇ ਉਦੋਂ ਪਹਿਲਾਂ ਦੇ ਟਾਈਮ 'ਚ ਜਦੋਂ ਪਰਿਵਾਰ ਵੱਡਾ ਸੀ ਤੇ ਖੇਤ ਧੜ ਲਾਈ ਪਈ ਸੀ।
ਅੱਛਾ ਜੀ।
ਧੜ ਲਾਈ ਵੀ ਉਹ ਆਈ ਹਨੇਰੀ, ਹਵਾ ਆਈ, ਹਵਾ ਚੱਲ ਪਈ। ਹਵਾ ਚੱਲੀ ਤੋਂ ਬਾਅਦ ਉਹਨਾਂ ਨੇ ਧੜ ਲਾਤੀ।
ਅੱਛਾ ਜੀ।
ਤੜਕਿਓਂ ਫਿਰ ਉਹ ਤੂੜੀ ਢੋਣ ਲੱਗ ਗਏ।
ਅੱਛਾ ਜੀ।
ਮੇਰੇ ਬਾਪੂ ਜੀ ਉੱਠਿਆ, ਉਹ ਕਹਿੰਦਾ ਵੀ ਦੇਖ ਲੈ, ਇਹ ਤਾਂ ਭੂਤ ਹੀ ਨੇ।
ਹਾਂ।
ਉੱਥੋਂ ਉਹਨਾਂ ਦਾ ਭੂਤਾਂ ਦਾ ਨਾਂ ਟਿਕ ਗਿਆ।
ਅੱਛਾ ਜੀ।
ਹਾਂ।
ਰਾਤੇ ਰਾਤ ਕੰਮ ਨਿਬੇੜਤਾ।
ਰਾਤੇ ਰਾਤ।
ਹਾਂ ਹਾਂ, ਆਹ ਗੱਲ।
ਇਹ ਮਤਲਬ ਜਿਹੜੇ ਨਾ ਕਹਾਣੀ ਇਹ ਸੁਣਾਉਂਦੇ ਨੇ ਤੇ ਵਿਆਖਿਆ ਇਹ ਕਰਦੇ ਨੇ, ਪ੍ਰਸੰਗ ਸਹਿਤ ਵਿਆਖਿਆ ਇਧਰਲੇ ਪਾਸੇ ਹੁੰਦੀ ਹੈ। ਅੱਛਾ, ਜਿਨ੍ਹਾਂ ਦੇ ਡੱਡੂ ਡੱਡੂ ਸੀਗੀ, ਜਿਹੜੇ ਡੱਡੂ ਵਾਲੇ, ਉਹਨਾਂ ਦਾ ਕੀ ਕਹਾਣੀ ਸੀ?
ਉਹ ਡੱਡੂ ਆਏ ਕਹਿੰਦੇ ਹੁੰਦੇ ਵੀ ਜਦੋਂ ਨਾ ਪਾਣੀ, ਉਹ ਪਹਿਲਾਂ ਪਾਣੀਆਂ ਦੇ ਤੋੜੇ ਹੁੰਦੇ ਸੀ।
ਅੱਛਾ ਜੀ।
ਪਾਣੀਆਂ ਦੇ ਤੋੜੇ ਹੁੰਦੇ ਸੀ, ਜਦੋਂ ਪਾਣੀ ਉਹ ਲਾਉਣ ਉਹਨਾਂ ਨੇ ਕਹਿਣਾ ਵੀ ਜਦੋਂ ਪਾਣੀ ਵੱਢ ਲਿਆ, ਡੱਡੂ ਡਰੈਂ ਕਰਦਾ, ਜਦੋਂ ਵੀ ਮੀਂਹ ਚ ਬੋਲਦੇ ਹੁੰਦੇ ਆ ਨਾ ਡੱਡੂ, ਡਰੈਂ ਡਰੈਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ।
ਹੈਂ, ਉਹ ਕਹਿੰਦਾ ਵੀ ਖੇਤ ਚ ਕਰ ਦਾਂਗੇ, ਡਰੈਂ ਡਰੈਂ ਕਰ ਦਿਆਂਗੇ।
ਡੱਕ ਦਿਆਂਗੇ ਸਾਰਾ ਵਾਹਣ,
ਉਹਨਾਂ ਦਾ ਡੱਡੂ ਨਾਂ ਟਿਕ ਗਿਆ।
ਅੱਛਾ ਜੀ।
ਵੀ ਡੱਡੂ ਬੁਲਾ ਦਿਆਂਗੇ।
ਅੱਛਾ, ਫਿਰ ਤੁਹਾਡੀ ਕਿਹੜੀ ਹਾਲ ਹੈ? ਤੁਹਾਨੂੰ ਚਤਰਸੋਂ ਵਾਲੇ ਤੇ ਨਹੀਂ ਕਹਿੰਦੇ?
ਨਾ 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 ਜੀ, ਮੈਂ ਸਾਡਾ ਤਾਂ ਇਹੀ ਹੋਈ ਕਹਿੰਦੇ ਨੇ, ਸਿੱਧਾ ਹੀ ਹੋਈ।
ਕੀ ਕਹਿੰਦੇ ਫਿਰ? ਕੀ ਕਹਿੰਦੇ ਨੇ?
ਹੈਂ?
ਕੀ ਕਹਿੰਦੇ?
ਹਾਂ ਹਾਂ, ਦੱਸ ਕੀ? ਹਾਂ,
ਇਹ ਸੰਗਦੇ ਆ ਹੁਣ, ਹੁਣ ਦੱਸਦੇ ਨਹੀਂ, ਕੌਣ ਦੱਸੂਗਾ?
ਸਾਨੂੰ ਆ ਕਿੱਥੋਂ ਮਰਜ਼ੀ ਪੁੱਛ ਲਈ, ਗੁਰਦਿਆਲ ਡੁੱਡੇ ਕੇ, ਗੁਰਦਿਆਲ ਡੁੱਡੇ ਕੇ।
ਕੀ ਕਹਿੰਦੇ? ਡੁੱਡੇ ਕੇ।
ਹਾਂ, ਭਾਵਾਂ ਸਾਰੇ ਇੱਥੋਂ ਬਰਨਾਲੇ ਤੋਂ ਪੁੱਛ ਲਈ।
ਇਹਦੇ ਪਿਓ ਨੂੰ ਕਹਿੰਦੇ ਸੀ।
ਅੱਛਾ ਨਹੀਂ, ਮੈਨੂੰ ਇਹ ਗੱਲ ਦੱਸੋ, ਮਾੜਾ ਮੋਟਾ ਤਾਂ ਤੁਸੀਂ ਵੀ ਸ਼ਗਨ ਮਗਨ ਤੇ ਕਰ ਲੈਂਦੇ, ਤੁਹਾਡੀਆਂ ਅੱਖਾਂ ਦੱਸਦੀਆਂ।
ਹਾਂ ਹਾਂ ਹਾਂ, ਕਿਤੇ ਨਾ ਕਿਤੇ ਕਰ ਲੈਣਾ, 2-4 ਦਿਨ ਨਾਗਾ ਪਾ ਕੇ ਕਰ ਲੈਣਾ।
ਅੱਛਾ ਅੱਛਾ, ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਕਿਤੇ ਵਿਆਹ 'ਚ ਜਾਂਦੇ ਹੋ, ਸਹੁਰੇ ਤੁਹਾਡੇ ਹੈਗੇ ਆ?
ਹੂੰ।
ਹੈਂ, ਇੱਧਰ ਪੁੱਛੋ, ਸਹੁਰੇ ਇਹਨਾਂ ਦੇ, ਇਹਨਾਂ ਦਾ?
ਪੋਤੇ
ਹਾਂ ਹਾਂ, ਪੋਤੇ ਵੀ ਨੇ, ਸਹੁਰੇ ਵੀ ਨੇ।
ਅੱਛਾ ਜੀ।
ਹਾਂ ਹਾਂ।
ਅੱਛਾ, ਇੱਧਰ ਬਾਪੂ ਹੁਣਾਂ ਦੇ।
ਪੋਤੇ ਨੇ।
ਅੱਛਾ, ਸਹੁਰੇ ਹੈਗੇ ਨੇ ਇਹਨਾਂ ਦੇ, ਇਹ ਸਹੁਰੇ ਜਾਂਦੇ, ਸਹੁਰੇ ਗਏ, ਕਹਿੰਦੇ ਅਕਸਰ ਵਿਆਹਾਂ ਦੇ ਵਿੱਚ ਫੁੱਫੜ, ਜੀਜਾ, ਮਾਸੜ ਕੋਈ ਨਾ ਕੋਈ ਰੁੱਸ ਜਾਂਦਾ। ਤੁਸੀਂ ਵੀ ਕਦੀ ਸਹੁਰੇ ਜਾ ਕੇ ਇਹੋ ਜਿਹੇ ਖੇਖਣ ਕਰੇ?
ਨਾ ਨਾ, ਅਸੀਂ ਤਾਂ ਨਾ ਨਾ, ਰੁੱਛੇ ਨਹੀਂ, ਰੱਛੇ ਨਹੀਂ ਗਾਣਾ, ਪੱਕੀ ਗੱਲ ਹੈ।
ਰੁੱਸੇ ਨਹੀਂ? ਪੱਕੀ ਗੱਲ ਹੈ? ਐਂ ਹੀ ਮਤਲਬ ਪਹਿਲਾਂ ਹੀ ਸਾਰਾ ਕੁਝ ਧਰਿਆ।
ਅਸੀਂ ਬੰਨ ਕੇ ਦੁਪੱਟਾ ਵਗ ਜਾਂਦੇ ਹਾਂ, ਸਹੁਰੀ ਚਾਪਲੀਆਂ ਪਾ ਕੇ ਦੁਪੱਟਾ ਬੰਨ ਕੇ ਵਗ ਜਾਂਦੇ ਹਾਂ। ਅਸੀਂ ਕਿਹੜਾ ਟੂਚਰ ਲਾਉਣਾ ਜਾਂ ਅਸੀਂ ਕੱਢਵੀਂ ਜੁੱਤੀ ਪਾਉਣੀ ਆ।
ਅੱਛਾ ਜੀ।
ਹਾਂ,
ਤੇ ਫਿਰ ਕਿਹੇ ਜੀ ਸੇਵਾ ਹੁੰਦੀ ਸੀ ਸਹੁਰਿਆਂ ਦੇ?
ਸੇਵਾ ਪੂਰੀ ਵਧੀਆ ਫੁੱਲ ਹੁੰਦੀ ਹੈ।
ਅੱਛਾ
ਸੇਵਾ ਫੁੱਲ
ਹਾਂ,
ਅੱਛਾ ਬਾਪੂ ਜੀ, ਅੱਜ ਕੱਲ ਜਿਹੜੀ ਸੇਵਾ ਹੁੰਦੀ ਆ ਉਹਦੇ 'ਚ ਦਾਲ ਬਣ ਗਈ, ਪਨੀਰ ਬਣ ਗਿਆ, ਹੱਦ ਤੋਂ ਵੱਧ ਮੀਟ ਬਣ ਗਿਆ। ਪਹਿਲੇ ਟਾਈਮ ਤੇ ਕਿਹੋ ਜੀ ਸੇਵਾ ਹੁੰਦੀ ਸੀ?
ਮੀਟ ਤਾਂ ਖਾਂਦੇ ਹੀ ਨਹੀਂ ਅਸੀਂ। ਉਹਦਾ ਆਹੀ ਆ ਖੰਡ ਘਿਓ ਸ਼ੱਕਰ।
ਘਿਓ ਪੈ ਜਾਂਦਾ ਸੀ,
ਹਾਂ, ਸ਼ੱਕਰ, ਹਾਂ, ਬਸ ਉਹੀ ਸੇਵਾ ਹੁੰਦੀ।
ਇਹ ਸੇਵਾ ਹੁੰਦੀ ਸੀ ਜ਼ਮਾਨੇ।
ਰੋਟੀਆਂ ਲਾਹੁੰਦੇ ਸੀ ਨਾ,
ਹਾਂ ਹਾਂ,
ਹੈਂ?
ਕਣਕ ਦੀਆਂ ਰੋਟੀਆਂ ਲਾਹੁੰਦੇ ਸੀ ਉਦੋਂ।
ਅੱਛਾ।
ਹਾਂ, ਪੁਰਾਣੇ ਜ਼ਮਾਨੇ 'ਚ ਕਣਕ ਦੀਆਂ ਰੋਟੀਆਂ।
ਮੱਕੀ ਦਾ ਵਾਧੂ ਹੁੰਦੀ ਸੀ।
ਹਾਂ, ਮੱਕੀ ਦਾ ਵਾਧੂ।
ਹਾਂ, ਮੱਕੀ ਦਾ ਕੋਈ ਖਾਂਦਾ ਨਹੀਂ ਸੀ ਉਹਦਾ। ਅਗਲਾ ਕਹਿੰਦਾ ਜੇ ਪ੍ਰਾਹੁਣਾ ਆ ਗਿਆ ਅੱਜ ਕਣਕ ਦੀਆਂ ਖਾਵਾਂਗੇ, ਸਾਰਾ ਟੱਬਰ।
ਚੱਕ ਕੇ ਦੂਜੀ ਖਾ ਜਾਂਦੇ ਸੀ ਸਾਬੇ ਚੋਂ ਪਹਿਲਾਂ।
ਹਾਂ, ਸਾਰਾ ਟੱਬਰ ਖੁਸ਼ ਹੋਇਆ ਫਿਰਦਾ ਹੁੰਦਾ ਸੀ। ਹਾਂ,
ਅੱਛਾ, ਤੁਸੀਂ ਬਾਪੂ ਸਕੂਲ ਗਏ ਹੋ ਆਪਣੇ ਟਾਈਮ ਤੇ?
ਨਾ ਗਿਆ ਨਹੀਂ ਬਈ, ਨਾ ਜਮਾ ਨਹੀਂ।
ਨਹੀਂ ਗਏ। ਅੱਛਾ, ਨਹੀਂ ਗਏ। ਤੇ ਫਿਰ ਕਿਵੇਂ ਬਚਪਨ ਕਿਹੋ ਜਿਹਾ ਸੀ ਤੁਹਾਡਾ? ਬਚਪਨ ਸ਼ਰਾਰਤੀ ਸੀ ਕਿ ਸ਼ਰੀਫ ਜੀ ਸੀ?
ਨਹੀਂ ਨਹੀਂ, ਵਧੀਆ ਹੀ ਸੀ, ਸ਼ਰਾਰਤੀ ਵੀ ਨਹੀਂ ਸੀ, ਸ਼ਰੀਫ ਵੀ ਨਹੀਂ।
ਇਹ ਛੋਟਾ ਹੀ ਹੁੰਦਾ ਹੀ ਪਹਿਲਾਂ ਕਮਾਈ 'ਚ ਲੱਗ ਗਿਆ।
ਅੱਛਾ
ਵੱਡਾ ਭਾਈ ਇਹਦੇ ਸਾਡੇ ਨਾਲ ਪੜ੍ਹਦਾ ਹੁੰਦਾ ਸੀ।
ਅੱਛਾ।
ਹਾਂ,
ਤੁਸੀਂ ਇਹਨਾਂ ਦੇ ਕਦੀ ਕੰਨ ਮਰੋੜੇ ਸੀ ਆਪਣੇ ਟਾਈਮ ਤੇ ਜਦੋਂ ਤੁਹਾਡੇ ਤੋਂ ਛੋਟੇ?
ਸਾਡੇ ਨਾਲ ਤਾਂ ਇਹਦਾ ਵੱਡਾ ਭਾਈ ਪੜ੍ਹਦਾ ਸੀ। ਇਹ ਤਾਂ ਵਿਚਾਰੇ ਨਾਲ ਹੁਣ 2 ਕੁ ਸਾਲ ਦੀ ਲਿਹਾਜ਼ ਪਈ ਆ ਸਾਡੀ ਆਪ ਵੀ ਦੀ, ਜਦੋਂ ਧਰਨੇ ਤੇ ਆਉਣ ਲੱਗਿਆ।
ਇਹਨਾਂ ਨਾਲ ਜੀ ਵਾਹਵਾ ਲੱਗਦਾ।
ਹਾਂ ਜੀ, ਪੂਰਾ ਲੱਗਦਾ।
ਰਾਤ ਨੂੰ ਜਦੋਂ ਸੁੱਚ ਲੱਗ ਜਾਂਦੀ ਹੈ ਜੀ, ਜਦੋਂ ਸੁੱਚ ਲੱਗਦੀ ਆ, ਜਦੋਂ ਜਿਹੜਾ ਲਵੇ ਬੰਦਾ ਪਿਆ, ਮੰਨ ਲਾ ਤੂੰ ਐ ਫੋਰੇ ਵਾਂਗੂ ਉੱਠੂਗਾ।
ਹੈਂ? ਅੱਛਾ।
ਹਾਂ, ਇਹ ਜਿਹਾ ਸੁੱਚ ਲਾਉਂਦਾ, ਗੱਲ ਹੀ ਛੱਡ ਦੇ।
ਸਾਡੇ ਜਵਾਕ ਆਪ ਦਾ ਆਪ ਕੰਮ ਕਰੀ ਜਾਂਦੇ ਨੇ, ਅਸੀਂ ਵਿਹਲੇ ਹੀ ਆ।
ਅੱਛਾ। ਬਾਪੂ, ਕਿਹੜਾ ਸੁੱਚ ਲਾਉਂਦੇ ਹੋ, ਦੱਸਿਓ ਜਰਾ।
ਹਾਂ, ਸੋਚ
ਠੀਕ।
ਅਸੀਂ ਲਾਗੇ ਪੀਣ ਬੈਠੇ ਘਰੇ,
ਅੱਛਾ, ਆ ਲੈ ਸ਼ਰੀਫ ਵਾਲੀ ਗੱਲ ਸੁਣ ਲਓ ਬਈ।
ਇਹ ਅਸੀਂ ਬੱਤ ਹੋ ਗਏ ਦੋਨੇ। ਮੈਂ ਕਿਹਾ ਪੈ ਜਾ ਇੱਥੇ, ਪੈ ਗਏ ਭਾਈ।
ਹਾਂ।
ਉਹ ਹੁਣ ਸਾਡੀਆਂ ਬੁੜੀਆਂ ਨੂੰ ਭੇਤ ਨਹੀਂ ਸੀਗਾ ਵਿਚਾਰੇ ਦਾ।
ਅੱਛਾ।
ਜਦੋਂ ਰਾਤ ਨੂੰ 10 11 ਵਜੇ ਇਹ ਤਾਂ ਕਰਤੇ ਸ਼ੁਰੂ।
ਅੱਛਾ।
ਬੁੜੀਆਂ ਕਹਿੰਦੀਆਂ ਇਹ ਕਿੱਥੋਂ ਪੰਗਾ ਲੈ ਲਿਆ ਤੈਂ?
ਹਾਂ।
ਮਹਾ ਸੁੱਚ ਦੱਬੀ ਗਈ ਕਿਤੇ। ਬਸ ਆਏ ਲਾਲਾ ਸਾਹਿਬ ਤੂੰ 3-4 ਵਜੇ ਤੱਕ ਆਟੋਮੈਟਿਕ ਸੁੱਚ ਲੱਗੀ ਰਹੀ।
ਅੱਛਾ।
ਜੋ ਟੁੱਟ ਗਿਆ ਨਸ਼ਾ, ਸੁੱਚ ਆਟੋਮੈਟਿਕ ਕੱਟੀ ਗਈ।
ਅੱਛਾ।
ਹਾਂ, ਹੁਣ ਮੈਂ ਉਹਦਾ
ਉਹ ਕਹਿੰਦੇ ਜਦੋਂ ਬੱਤੀ ਦਾ ਲੋਡ ਵੱਧ ਗਿਆ ਸੁੱਚ ਡਿੱਗ ਪੈਂਦਾ ਆ। ਸੁੱਚ ਲਾਉਣ ਤੇ ਕਟਾਉਣ ਆਏ ਸੀ, ਫੇਰ ਭੱਜ ਗਏ। ਇਹ ਬਾਪੂ ਜੀ ਕੀ ਸੁੱਚ ਵਾਲਾ ਕੀ ਹਿਸਾਬ ਤੇ ਆ, ਸਾਨੂੰ ਦੱਸਿਓ, ਉਹ ਤੇ ਦੱਸ ਗਏ।
ਸੋਚ ਵਾਲਾ ਸ਼ਰਾਬੀ ਹੋ ਕੇ ਜ਼ਿਆਦਾ ਉੱਠਿਆ ਗਿਆ ਨਾ ਯਾਰ, ਮੌਜ ਨਾਲ ਪੈ ਗਏ।
ਅੱਛਾ ਜੀ।
ਗਾਲ ਦੁੱਪੜ
ਬਾਕੀ ਆਪਾਂ ਨੂੰ ਕੋਈ ਕਿਹਦੇ ਮਰਜ਼ੀ ਘਰੇ ਬਹਿ ਉੱਠ ਖੜੀਏ, ਆਪਾਂ ਨੂੰ ਕੋਈ।
ਮਤਲਬ ਤੁਸੀਂ ਕਹਿਣ ਦਾ ਭਾਵ ਇਹ ਆ ਵੀ ਤੁਸੀਂ ਨੀਂਦ 'ਚ ਬੋਲਦੇ ਹੋ।
ਹਾਂ ਹਾਂ, ਬਣਾਉਂਦੇ ਸੀ।
ਦੇਖੋ ਜੀ, ਬਣਾਉਣ ਵਾਲੇ ਬੰਦੇ ਦੀ ਜ਼ਿੰਦਗੀ 'ਚ ਬਹੁਤ ਸੀੜੀ ਸਿਆਪੇ ਪੈਂਦੇ ਨੇ। ਗੱਲ ਕੀ ਆ ਵੀ ਬੰਦਾ ਕਿਤੇ ਦਿਨੇ ਕਿਤੇ ਚੋਰੀ ਕਿਤੇ ਮਿਲਣ ਨਹੀਂ ਚੱਲ ਜਾਂਦਾ ਕਿਸੇ ਨੂੰ, ਰਾਤ ਨੂੰ ਜੇ ਪੀਤੀ ਹੋਵੇ ਤੇ ਉਹ ਬੱਗ ਪੱਗ ਇਦਾਂ ਹੋਇਆ ਬਾਪੂ ਜੀ ਕਦੀ ਵੀ ਕਿਸੇ ਨੂੰ ਉਹੀ ਵੈਸੇ ਯਾਰੀ ਦੋਸਤੀ 'ਚ ਮਿਲਣ ਗਏ ਹੋ, ਰਾਤ ਨੂੰ ਨੀਂਦ 'ਚ ਪਏ ਪਏ ਦੱਸਤਾ ਤੇ ਸਵੇਰੇ ਤੁਹਾਡੀ ਕਲਾਸ ਲੱਗੀ ਹੋਵੇ?
ਉਹ ਸਾਰਾ ਕੁਝ ਦੱਸ ਦਿੰਦਾ। ਨਾ ਨਾ, ਜ਼ਿੰਦਗੀ 'ਚ ਨਹੀਂ ਲੱਗੀ।
ਨਹੀਂ ਲੱਗੀ?
ਨਹੀਂ ਨਹੀਂ, ਸਾਰਾ ਮਾਫ ਆਪਾਂ ਨੂੰ, ਭਾਵੇਂ 100 ਗਾਲ ਤੋਂ ਵੱਧ ਮਾਫ ਹੈ।
ਬਚਾ ਹੀ ਰਿਹਾ। ਅੱਛਾ, ਮੈਨੂੰ ਇਹ ਦੱਸੋ ਵੀ ਇੱਕ ਪਾਸੇ ਕਹਿੰਦੇ ਨੇ ਵੀ ਪੰਜਾਬ ਵਾਲੇ ਪਰਾਲੀ ਬਹੁਤ ਸਾੜਦੇ ਆ, ਦੂਜੇ ਪਾਸੇ ਪਰਾਲੀ ਦੇ ਵਿੱਚ ਅਸੀਂ ਬੈੱਡ ਬਣਾਇਆ, ਇੱਕ ਆਮ ਗੱਦੇ ਹੁੰਦੇ ਨੇ, ਇੱਕ ਆ ਪਰਾਲੀ ਵਾਲਾ ਗੱਦਾ, ਕਿਹਤੇ ਸਵਾਦ ਆਉਂਦਾ?
ਆਹ ਪਤਾ ਕੀ, 20,000 ਦਿੱਤਾ ਹੈ, 20 ਕਿੱਲਿਆਂ ਦੀ ਬਣਵਾਈ ਆ ਇਹ, ਬਣਾਈ ਆ ਵੀ ਕਾਹਨੂੰ ਆਪਾਂ ਫੂਕੀਏ ਯਾਰ, ਜੇ ਮਸ਼ੀਨ ਮਿਲ ਜੇ। ਜਦੋਂ ਨਹੀਂ ਮਿਲਦੀ ਫਿਰ ਹਾਨੀ ਸਰ ਨੂੰ ਉਹ ਕਰਨਾ।
ਇਹ ਸਾੜਨੀ ਪੈਂਦੀ ਆ।
ਹਾਂ
ਮਰਦੇ ਨੂੰ ਆਪੇ ਚੱਬਣਾ ਪੈਂਦਾ ਜੀ।
ਇਹ ਉਹਨੇ ਸੰਦ ਹੈ ਨਹੀਂ ਜਿੰਨੀ ਇਹ ਪਰਾਲੀ ਸਾਡੇ ਘੱਟ ਤੋਂ ਘੱਟ ਪਿੰਡ 'ਚ 20-25 ਕੰਬਾਈਨਾਂ ਨੇ, 20-25 ਹੀ ਗੰਢਾਂ ਬੰਨ੍ਹਣ ਵਾਲੀਆਂ ਚਾਹੀਦੀਆਂ ਨੇ।
ਹਾਂ, ਹੁਣ ਉਹਨਾਂ ਦੀ 2500 ਨੂੰ ਤਾਂ
ਉਹਦੇ ਮਗਰ ਇੱਕ ਮਸ਼ੀਨ ਦੇ 5-5 ਟਰੈਕਟਰ ਚਾਹੀਦੇ ਨੇ ਚੱਕਣ ਵਾਲੇ। ਇਹ ਇੰਨਾ ਪ੍ਰੋਗਰਾਮ ਹੈ ਨਹੀਂ। ਸਾਡੇ ਪਿੰਡ 'ਚ 2 ਮਸ਼ੀਨਾਂ ਨੇ, 25 ਮਸ਼ੀਨਾਂ ਦੀ ਵੱਢੀ ਵੀ ਜੀਰੀ ਕਿਵੇਂ ਚੱਕੀ ਉਹ ਬਣਾ ਦੇਣਗੀਆਂ ਗੰਢਾਂ।
ਅੱਛਾ ਜੀ। ਇਹ ਤਾਂ ਸਹੀ।
ਹੈਂ,
ਇਹ ਵੀ ਹੁਣ ਅਸੀਂ ਕੁਛ ਬਾਣ ਚੋਂ ਆਪ ਚੱਕ ਕੇ ਇਕੱਠੀ ਕਰੀ ਹੈ, ਇਕੱਠੀ ਕਰਤੀ ਅਸੀਂ ਕੁਛ ਤਾਂ ਉਹਨਾਂ ਨੇ ਵੇਚਤੀ, ਉਹਨਾਂ ਦੀ 2500 ਨੂੰ ਕਿੱਲਾ ਵੇਚ ਗਈ ਗੰਢਾ ਬਣਾ ਕੇ, 1000 ਰੁਪਇਆ ਅਸੀਂ ਦਿੱਤਾ ਉਹਨਾਂ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਕੁਛ ਹੁਣ ਅਸੀਂ ਇਹ ਬਾਹਰੇ ਪਾਸੇ ਆਛੇ ਕੱਢ ਕੇ ਤਾਂ ਕਣਕ ਬੀਜ ਕੇ ਖੜਾ ਛਡਾ ਕੇ ਫੇਰ ਇੱਥੇ।
ਨਹੀਂ ਵਾਹਣ ਸੁੱਕਦੇ।
ਅੱਛਾ ਬਾਪੂ ਜੀ, ਕਦੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਤੁਸੀਂ ਯਾਰ ਦੋਸਤ ਇਕੱਠੇ ਹੋ ਕੇ ਬਹਿੰਦੇ ਹੋ, ਜਦੋਂ ਹੁਣ ਆਪਾਂ ਯਾਰ ਦੋਸਤ ਬਹਿੰਦੇ ਵੀ ਚਲੋ ਅੱਜ ਗੱਲਾਂ ਬਾਤਾਂ ਮਾਰਦੇ ਹਾਂ, ਅੱਜ ਕੋਈ ਕੁੱਕੜ ਛੁੱਕੜ ਧਰ ਲਈਏ ਜਾਂ ਕੋਈ ਸਬਜ਼ੀ ਧਰ ਲਈਏ, ਉਦੋਂ ਕਦੀ ਇਸ ਤਰ੍ਹਾਂ ਹੋਇਆ ਵੀ ਬਾਕੀ ਜਾਣੇ ਹੋਰ ਤਿਆਰੀ ਕਰਦੇ ਹੋਣ, ਤੁਸੀਂ ਚੁੱਲ੍ਹੇ ਮੂਹਰੇ ਬਹਿ ਕੇ ਸਬਜ਼ੀਆਂ ਬਣਾਉਂਦੇ ਹੋ ਜਾਂ ਇਦਾਂ ਦਾ ਕੁਝ ਕਰਦੇ ਹੋ?
ਨਹੀਂ ਬਣ ਨਹੀਂ ਨਹੀਂ, ਇੱਥੇ ਤਾਂ ਸਾਰਾ ਕੁਝ ਕਰ ਲੈਂਦੇ ਹਾਂ ਅਸੀਂ।
ਅੱਛਾ।
ਇੱਥੇ ਕਿਹੋ ਜਿਹੇ ਤੜਕੇ ਲਾਏ ਹੋ?
ਇੱਥੇ ਤਾਂ ਛੇਰੇ ਦਿੱਲੀ ਸਾਰਾ ਕੁਝ ਅਸੀਂ ਕਰਦੇ ਹੁੰਦੇ, ਰੋਟੀਆਂ ਵੀ ਲਾਉਂਦੇ ਹੁੰਦੇ, ਤੜਕੇ ਵੀ ਲਾਉਂਦੇ ਹੁੰਦੇ ਹਾਂ।
ਬਾਸਨਾ ਦੇਖ ਕੇ ਭੱਜਦੇ ਸੀ ਸਾਡੇ ਕੋਲੇ, ਬਾਸਨਾ ਦੇਖ ਕੇ ਵੀ ਉੱਥੇ ਪ੍ਰਸ਼ਾਦਾ
ਅੱਛਾ,
ਇੱਥੇ ਤਾਂ ਅਸੀਂ ਦਾਲ ਦਾ ਰੰਗ ਦੇਖ ਕੇ ਦੱਸ ਦਿੰਦੇ ਵੀ ਇਹਦੇ ਵਿੱਚ ਕੀ ਪਾਇਆ ਵਾ।
ਛਕ ਕੇ ਆਈਏ।
ਅੱਛਾ ਜੀ।
ਹਾਂ,
ਅੱਛਾ ਬਾਪੂ ਜੀ, ਫਿਰ ਜਦੋਂ ਤੜਕਾ ਤੁੜਕਾ ਲਾਉਂਦੇ ਆ ਕਿਤੇ ਯਾਰੀ ਦੋਸਤੀ 'ਚ, ਇੱਧਰ ਬਾਪੂ ਜੀ ਨੂੰ ਤੁਸੀਂ ਦਾਲ ਦੀ ਜ਼ਿੰਮੇਵਾਰੀ ਦੇਤੀ, ਘਿਓ ਵੱਧ ਪੈ ਗਿਆ, ਲੂਣ ਵੱਧ ਪੈ ਗਿਆ, ਫਿਰ ਕੀ ਸੈੱਟ ਕਰ ਲੈਂਦੇ ਹੋ?
ਨਹੀਂ ਨਹੀਂ, ਪਾਉਂਦੇ ਹੀ ਨਹੀਂ ਵੱਧ ਅਸੀਂ।
ਉਹ ਸੈੱਟ ਹੋ ਜਾਂਦਾ।
ਅੱਛਾ, ਪੂਰਾ ਹਿਸਾਬ ਕਿਤਾਬ ਰੱਖਦੇ ਹੋ।
ਹਾਂ ਹਾਂ, ਚਾਹ ਤੂੰ ਹਜੇ ਅੱਜ ਸਾਡੇ ਕੋਲੇ ਦੁੱਧ ਨਹੀਂ ਸੀ, ਚਾਹ
ਪਹਿਲਾਂ ਹੀ ਘੱਟ
ਅੱਛਾ, ਨਹੀਂ ਆਹ ਚਾਹ ਮੈਨੂੰ ਤੇ ਆ ਵੀ ਬੜੀ ਸਵਾਦ ਲੱਗੀ ਜਿਹੜੀ ਤੁਸੀਂ ਪਿਆਈ ਹੈ।
ਤਾਂ ਸਾਡੀ ਪੀ ਕੇ ਨਹੀਂ ਦੇਖੀ ਹੋਣੀ ਫਿਰ। ਹਾਂ ਹਾਂ ਹਾਂ, ਨਹੀਂ ਨਹੀਂ, ਉਹ ਤਾਂ ਤਜਰਬਾ ਹੈਗੇ ਨੇ ਸਾਡੇ ਕੋਲੇ ਇੰਨੇ ਕੁ ਤਾਂ।
ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਜਰਨੈਲ ਸਿੰਘ ਆ ਜੀ।
ਜਰਨੈਲ ਸਿੰਘ ਹੈ ਜੀ।
ਹਾਂਜੀ,
ਤੇ ਪਿੰਡ ਇੱਕ ਹੀ ਪਿੰਡ ਆ ਤੁਹਾਡਾ?
ਆ ਜਾਤਾ ਹੈ,
ਇੱਕੋ ਹੀ ਪਿੰਡ ਆ ਜੀ।
ਸਾਰਾ ਪਿੰਡ ਆ।
ਹਾਂਜੀ,
ਅੱਛਾ ਜੀ, ਕਿਵੇਂ ਫਿਰ ਜਦੋਂ ਇਕੱਠੇ ਹੋ ਕੇ ਬਹਿੰਦੇ ਹੋ, ਢੋਲੇ ਦੀਆਂ ਲਾਉਂਦੇ ਹੋ, ਕਿਹੋ ਜਿਹਾ ਮਾਹੌਲ ਬਣਾਉਂਦੇ ਬਾਪੂ ਜੀ?
ਪੂਰਾ ਵਧੀਆ ਰੰਗ ਮੰਗਲ ਵੱਜ ਜਾਂਦੇ ਜੀ,
ਇਹਨਾਂ ਦਾ ਕੋਈ ਇੱਕ ਅੱਧਾ ਰੰਗ ਮੰਗਲ ਦੱਸਿਓ ਤੁਸੀਂ ਵੀ।
ਸਾਰੇ ਰੰਗਲ ਮੰਗਲ ਜੀ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ, ਆਪਦਾ ਖੁਸ਼ ਮੌਜ ਮਸਤੀ 'ਚ ਰਹੀਦਾ
ਤੁਹਾਨੂੰ ਮੌਜ ਮਸਤੀ ਰੱਖਦੇ?
ਨਾ, ਸਾਰੀ ਮੌਜ ਮਸਤੀ ਰਹੀ ਜਾਂਦੇ ਆ ਜੀ।
ਹੈਂ, ਕੋਈ ਐਸਾ ਕਿੱਸਾ ਇਹਨਾਂ ਦਾ ਜਿਹੜਾ ਕਦੀ ਨਾ ਭੁੱਲਣ ਵਾਲਾ ਹੋਵੇ?
ਹਾਂਜੀ, ਇਹ ਕਿੱਛਾ ਤਾਂ ਹੀ ਆ ਜੀ, ਰੋਜ਼ ਹੀ ਚੱਲੀ ਜਾਂਦੇ ਸਾਡੇ ਕਿੱਛੇ ਤਾਂ।
ਇਹਦਾ ਪਿਆ ਵੀ ਗਾਲ ਕੱਢਦਾ ਸਾਨੂੰ,
ਹਾਂ ਜੀ,
ਹੈਂ?
ਪਿਆ ਵੀ ਗਾਲ ਕੱਢ ਦਿੰਦਾ।
ਅਸੀਂ ਤਾਂ ਜਿੰਨੇ ਹੈਗੇ ਆ 25-30 ਬੰਦੇ ਆ ਪਿੰਡ ਦੇ, ਅਸੀਂ ਇਕੱਠੇ ਇੱਕੋ ਜੇ, ਕੋਈ ਆਪ ਵਿੱਚ ਦੀ ਕਿਸੇ ਨੂੰ ਕੋਈ ਗਾਲ ਦੇ ਉੱਪਰ ਕਰਦੀ ਕਿਸੇ, ਅਸੀਂ ਉਹਦਾ ਗਿਲਾ ਨਹੀਂ ਕਰਦੇ।
ਅਸੀਂ ਤਾਂ 25 30 ਬੰਦੇ ਆ ਇਹ।
ਇਹ ਨਹੀਂ ਹੈਗਾ ਵੀ ਉਹ ਸ਼ਰਾਬੀ ਹੋਇਆ ਵਾ ਜਾਂ ਉਹਨੇ ਉਹ ਕਰਤਾ ਇਹ ਕਰਤਾ, ਉਹ ਗੱਲਾਂ ਨਹੀਂ ਹੈਗੀਆਂ।
ਅੱਛਾ ਜੀ, ਪਿਆਰ ਹੈਗਾ।
ਸਾਡਾ ਪਿਆਰ ਹੈਗਾ ਜੀ ਆਪ 'ਚ। ਹਾਂ,
ਅੱਛਾ, ਨਹੀਂ ਉਹ ਖਾਰ ਤਾਂ ਕਹਿੰਦੇ ਵੀ ਉਹ ਵੀ ਅੱਜ ਕੱਲ੍ਹ ਪੈਦਾ ਹੋਈਆਂ ਇਹ ਚੀਜ਼ਾਂ, ਪਰ ਪਹਿਲੇ ਸਮਿਆਂ 'ਚ ਕਦੀ ਖਾਰ ਹੁੰਦੀ ਵੀ ਨਹੀਂ ਸੀ।
ਖਾਰ ਨਹੀਂ ਸਾਡੇ ਮਨ ਦੇ ਵਿੱਚ। ਹਾਂ ਹਾਂ ਹਾਂ,
ਇਹ ਆਪਸੀ ਭਾਈਚਾਰਾ ਤੁਹਾਡੇ ਟਾਈਮ ਤੇ ਕਿਹੋ ਜਿਹਾ ਹੁੰਦਾ ਹੈ ਬਾਪੂ ਜੀ? ਜਿੱਦਾਂ ਹੁਣ ਤੁਸੀਂ ਇਕੱਠੇ ਬਹਿੰਦੇ ਹੋ, ਇੱਕ ਦੂਜੇ ਨੂੰ ਮਜ਼ਾਕ ਕਰ ਲੈਂਦੇ ਹੋ, ਇਹ ਸਾਰੀਆਂ ਚੀਜ਼ਾਂ ਕਿਵੇਂ ਮਤਲਬ?
ਹੁਣ ਤਾਂ ਯਾਰ ਜੇ ਮਾੜਾ ਜਿਹਾ ਲੱਤੋ ਲੱਤੀ ਹੋ ਗਿਆ ਥਾਣੇ ਭੱਜ ਲੈਣਗੇ। ਅੱਗੇ ਅਸੀਂ ਜੇ ਇੱਕ ਦੂਜੇ ਨੂੰ ਕੋਈ ਛਿੱਤਰੋ ਛਿੱਤਰੀ ਨਿੱਕੇ ਹੁੰਦੇ ਹੋ ਵੀ ਜਾਂਦੇ ਹੁੰਦੇ, ਦੂਜੇ ਦਿਨ ਨੂੰ ਫਿਰ ਬੋਲਣ ਲੱਗ ਜਾਂਦੇ ਹੁੰਦੇ।
ਆ ਤੇਰੇ ਸਾਹਮਣੇ ਹੀ ਕਿਹਾ ਹੈਗਾ ਸੀ, ਜੋ ਕੁਛ ਕਿਹਾ ਜਮਾਂ ਨਹੀਂ ਗੁੱਸੇ ਹੋਏ।
ਹਾਂ,
ਇਹਨਾਂ ਨੇ ਮੇਰੇ ਸਾਹਮਣੇ ਕਿਹਾ ਇੱਕ ਦੂਜੇ ਨੂੰ, ਕਿਹਾ ਕੁਝ ਹੋਰ ਹੀ ਆ, ਪਰ ਉਹ ਦੱਸਣ ਵਾਲਾ ਨਹੀਂ। ਇਹ ਸਮਝ ਲਓ ਵੀ ਗੁੱਸਾ ਨਹੀਂ ਕਰਦੇ ਹੈ। ਅੱਛਾ ਬਾਪੂ ਜੀ, ਜਦੋਂ ਰਾਤ ਨੂੰ ਕਿਤੇ ਇਕੱਠੇ ਬਹਿੰਦੇ ਹੋ, ਸਲਾਹਾਂ ਕਰਦੇ ਹੋ, ਕਦੀ ਉੱਦਾਂ ਬੈਠ ਕੇ ਇਕੱਠੇ ਤਾਸ਼ ਵੀ ਖੇਡਦੇ ਹੁੰਦੇ ਹੋ?
ਹਾਂ, ਤਾਂਸ ਖੇਡਦੇ ਹੁੰਦੇ ਆ,
ਭਾਬੀ ਕੌਣ ਬਣਦਾ ਹੁੰਦਾ? ਕਦੀ ਭਾਬੀ ਦੇ ਹੋਰ ਵੀ ਤਾਂ ਖੇਡਦੇ ਹੋਵੋਗੇ?
ਖੇਡਦੇ ਹੀ ਅਸੀਂ ਤਾਂ। ਦੂਜੀ
ਸੀਪ ਵਾਲੀ ਖੇਡਦੇ ਹੋ?
ਕਿਤੇ ਨਾ ਕਿਤੇ ਬਣ ਜਾਂਦੀ ਆ ਦੜੀ ਵਾਲੀ, ਕਿਤੇ ਨਾ ਕਿਤੇ ਬਣ ਜਾਂਦੀ ਆ।
ਹੈਂ? ਫਿਰ ਉਹ ਕਹਿੰਦੇ ਨਾ ਵੀ ਜਿਹੜਾ ਭਾਬੀ ਬਣੇ ਉਹਨੂੰ ਸਜ਼ਾ ਵੀ ਦਿੰਦੇ ਆ। ਹੈਂ?
ਹਾਂ, ਦੇਣੀ ਪੈਂਦੀ ਆ ਜੀ ਸਜ਼ਾ ਤਾਂ ਉਹਨੂੰ, ਕੋਈ ਨਾ ਕੋਈ ਉਹਨੂੰ ਲਾ ਦੇਣਾ ਖਾਣ ਪੀਣ ਦਾ, ਉਹ ਡੰਡ ਲਾ ਦੇਣਾ ਮਾੜਾ ਮੋਟਾ ਵੀ ਅੱਜ ਭਾਬੀ ਕੋਈ ਸਮਾਨ ਲਿਆਊ ਖਵਾਊਗੀ।
ਹੈਂ? ਅੱਛਾ, ਵੀ ਅੱਜ ਤੂੰ ਆਪ ਵੀ ਪਕੌੜੇ ਤੂੰ ਲਿਆਉਣੇ। ਅੱਛਾ, ਇਹ ਤਾਂ ਨਹੀਂ ਕਹਿੰਦੇ ਵੀ ਭਾਬੀ ਸੂਟ ਵੀ ਪਾ ਕੇ ਆਊਗੀ?
ਹਾਂ, ਨਹੀਂ ਨਹੀਂ ਨਹੀਂ, ਇੰਨਾ ਇੰਨਾ ਨਹੀਂ, ਇੰਨਾ ਵਜਨ ਨਹੀਂ ਸਿੱਟਣਾ।
ਇਹ ਕਹਿੰਦੇ ਨੇ, ਆਹ ਦੇਖ ਲਓ, ਉਹ ਕਹੀ ਜਾਂਦੇ ਮੈਂ ਕਹਿੰਦਾ ਨਹੀਂ, ਤੇ ਉਹ ਕਹਿੰਦੇ ਵੀ ਮੈਂ ਬਹੁਤ ਕੁਝ ਕਹਿੰਦਾ।
ਸਾਨੂੰ ਫਿਰ ਬੁੜਿਆਂ ਨੂੰ ਵਿਗਾੜੀ ਜਾਂਦੇ ਹੋ ਸਾਨੂੰ।
ਪੈਸਾ ਨਹੀਂ ਕੋਈ ਜਮੇ ਸਿਰੇ ਦਾ ਉਹਦਾ।
ਅੱਛਾ ਬਾਪੂ ਜੀ, ਜਦੋਂ ਤੁਹਾਨੂੰ ਪਤਾ ਲੱਗਿਆ, ਜਦੋਂ ਬੰਦਾ ਕਹਿੰਦਾ ਆਪਣੀ ਹੋਸ਼ 'ਚ ਆਉਂਦਾ ਤੇ ਬੰਦਾ ਕਹਿੰਦਾ ਵੀ ਤੁਹਾਨੂੰ ਜਦੋਂ ਪਤਾ ਲੱਗਿਆ ਵੀ ਤੁਹਾਡਾ ਨਾਮ ਚਤਰ ਸਿੰਘ ਹੈ, ਤੁਹਾਨੂੰ ਆਪਣੇ ਆਪ 'ਚ ਕਿਹੋ ਜਿਹਾ ਫੀਲ ਹੋਇਆ ਵੀ ਮੇਰਾ ਕਿਹੋ ਜਿਹਾ ਨਾਂ ਰੱਖਤਾ ਘਰਦਿਆਂ ਨੇ?
ਨਹੀਂ ਨਹੀਂ, ਜਰਾ ਬਕਾਕੜੇ ਪਾ ਦੇ ਫਿਰ ਉਹਦਾ ਕੀ ਕਰ ਲਾਂਗੇ ਅਸੀਂ? ਪਿਓ ਨੇ ਧਾਰੀ ਦਿੱਤਾ ਜਦੋਂ।
ਇਹ ਤਾਂ ਹੁਣ ਜਦੋਂ ਬੱਚੇ ਦਾ ਨਾਂ ਧਰਤਾ, ਮਾਂ ਪਿਓ ਨੇ ਧਰਤਾ, ਜਿਹੇ ਜਿਹਾ ਧਰਤਾ ਉਹਦਾ।
ਹਾਂ,
ਉਹ ਹਾਂ,
ਜੇ ਹੁਣ ਰੱਬ ਕਾਕੜੇ ਪਾਉਣ ਲੱਗ ਜੇ, ਉਹਦਾ ਕੀ ਕਰ ਦਿਆਂਗੇ ਆਪਾਂ? ਫੋਕੇ ਹੀ ਰੋੜੇ ਮਾਰਾਂਗੇ। ਹਾਂ।
ਅੱਛਾ, ਸਭ ਤੋਂ ਵੱਧ ਤੁਹਾਡੀ ਬਚਪਨ ਦੇ ਵਿੱਚ ਆਪਣੇ ਪਾਪਾ ਜੀ ਨਾਲ ਬਣਦੀ, ਬੀਬੀ ਨਾਲ ਬਣਦੀ?
ਪਾਪੇ ਨਾਲ।
ਪਾਪੇ ਨਾਲ ਬਣਦੀ। ਬੀਬੀ ਕੁੱਟਦੀ ਸੀ?
ਨਾ ਨਾ, ਕੁੱਟਦੀ ਤਾਂ ਕਾਹਨੂੰ ਸੀ, ਉਜਾੜੀ ਮੋਹ ਹੀ ਉਹਦਾ ਹੀ ਸੀ।
ਅੱਛਾ।
ਮੋਹ ਹੀ ਉਹਦਾ ਵੱਧ ਸੀ।
ਅੱਛਾ, ਮੋਹ ਜ਼ਿਆਦਾ ਸੀ।
ਹਾਂ।
ਬਾਪੂ ਤੋਂ ਕਦੀ ਹੱਥ ਹੌਲਾ ਹੋਇਆ?
ਨਾ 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 ਨਾ।
ਅੱਛਾ।
ਹਾਂ, ਖਾਣ ਨੂੰ ਚੀਜ਼ ਉਹੀ ਵੱਧ ਲੈ ਕੇ ਦਿੰਦਾ ਸੀ ਸਾਨੂੰ। ਹਾਂ।
ਅੱਛਾ, ਬਾਪੂ ਨੂੰ ਕਦੀ ਆਰਡਰ ਵੀ ਮਾਰਦੇ ਹੁੰਦੇ, ਬਾਪੂ ਅੱਜ ਆਹ ਖਾਣਾ ਜਾਂ ਖਾਣਾ?
ਹਾਂ ਹਾਂ।
ਕਿਹੋ ਜਿਹੇ ਆਰਡਰ ਹੁੰਦੇ ਸੀ ਉਸ ਟਾਈਮ?
ਉਹ ਇਹਦਾ ਬਣਾ ਲਿਓ ਅੰਬ, ਅੰਬ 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 ਲੈ ਆਊ ਜਾਂ ਬਰਨਾਲੇ ਗਿਆ, ਹਾਂ, ਕੇਲੇ ਲੈ ਆਊ, ਬਸ ਆਹੀ ਆਰਡਰ।
ਬੇਰ ਲੈ ਆਊ।
ਹਾਂ, ਨਾ ਖੋਆ ਅਗਲੇ ਗਾਜਰ ਪਾਕ ਵਾਧੂ ਕੱਢ ਲੈਂਦੀਆਂ ਬੁੜੀਆਂ ਯਾਰ, ਭਰ ਲੈਂਦੇ ਆਪਣਾ ਬਾਲਟੀਆਂ ਕੱਢ ਕੱਢ ਕੇ। ਅੱਜ ਕੱਲ ਤੜਕੇ ਨੇਰੀ ਕੌਲਾ ਭਰ ਕੇ ਖਾ ਲੈਂਦੇ ਸੀ।
ਘੈਂਟ ਜਿਹਾ ਇੱਕ ਵਧੀਆ ਜੀ ਕਵਿਤਾ ਜਾਂ ਕੋਈ ਹੌਲਾ ਜਿਹਾ ਕੋਈ ਗੀਤ।
ਕਵਿਤਾ ਤਾਂ ਯਾਰ
ਨਹੀਂ ਸੁਣਨੀ ਆ ਆਪਾਂ, ਇਹ ਤਾਂ ਹੈ ਨਹੀਂ। ਕਲਾਕਾਰ ਬੈਠੇ ਹੋ ਤੁਸੀਂ, ਕਲਾਕਾਰ ਬੈਠੇ ਹੋ ਤੁਸੀਂ, ਚਾਹੇ ਗੀਤ ਸੁਣਾ ਦਿਓ ਕੋਈ।
ਕਵਿਤਾ ਤਾਂ ਸੁਣਾਈ ਅਸੀਂ।
ਤੁਹਾਡੇ ਟਾਈਮ ਤੇ ਕਿਹੜਾ ਗਵੱਈਆ ਸੁਣਦੇ?
ਗਵਈਏ ਤਾਂ ਆਹੀ ਜੀ ਸਦੀਕ ਹੋਰੀ ਸਾਡੇ ਬਣੇ ਦੀਦਾਰ ਸੰਧੂ ਵਰਗੇ, ਇਹੀ ਜੀ ਸੀ, ਹਾਂ।
ਤੇ ਕੋਈ ਸੁਣਦੇ ਹੁੰਦੇ ਸੀ, ਕੋਈ ਮਨਪਸੰਦੀ ਗੀਤ ਹੁੰਦਾ ਸੀ ਉਸ ਵੇਲੇ?
ਮਨ ਪਸੰਦ ਤਾਂ ਇਹਦਾ ਸਾਰੇ ਹੀ ਨੇ, ਬਾਕੀ ਸਾਨੂੰ ਇੰਨੀ ਲਿਵ ਨਹੀਂ ਸੀ।
ਪੁਰਾਣੇ ਟਾਈਮ ਤੇ ਮੋਟਰ ਤੇ ਜਾਣਾ, ਗੱਲਾਂ ਮਾਰਨੀਆਂ, ਖਾਣਾ ਪੀਣਾ, ਭੱਤਾ ਲੈ ਕੇ ਖੇਤ ਨੂੰ ਆਉਣਾ, ਉਹ ਕਿਹੋ ਜਿਹਾ ਮਾਹੌਲ ਸੀ?
ਅੱਗੇ ਮੋਟਰ
ਪਹਿਲਾਂ ਤਾਂ ਖੂਹ ਹੁੰਦੇ ਸੀ ਨਾ, ਖੂਹੀਆਂ ਜਾਂ ਖੂਹ ਹੁੰਦੇ
ਨਾ, ਸਾਡੇ ਹੁੰਦੇ ਤਾਂ ਬੋਰ ਹੀ ਹੁੰਦੇ ਸੀ ਯਾਰ।
ਅੱਛਾ, ਬੋਰ ਹੁੰਦੇ।
ਹਾਂ, ਅਸੀਂ ਤਾਂ ਪਟਾ ਸਿਰ ਤੇ ਧਰ ਲੈਣਾ, ਢੋਲੀ ਚੱਕ ਲੈਣੀ, ਕਹੀ ਪਾ ਲੈਣੀ ਮੋਢੇ 'ਚ।
ਅੱਛਾ।
ਹਾਂ, ਦੇਖ ਲਾ ਵੀ ਅਸੀਂ 2-3 ਕਿਲੋਮੀਟਰ ਖੇਤ ਜਾਣਾ, 20 ਕਿਲੋ ਦਾ ਤੇਲ ਹੋ ਗਿਆ, ਪਟਾ ਹੋ ਗਿਆ, ਕਹੀ ਹੋ ਗਈ।
ਤੇ ਬਾਪੂ ਜੀ ਇਹ ਦੱਸੋ ਵੀ ਵਿਆਹੀ ਵਾਲੀ ਜ਼ਿੰਦਗੀ ਜਿਹੜੀ ਆ ਉਹ ਜਦੋਂ ਬੱਚਿਆਂ ਦੇ ਸਿਰ ਤੇ ਹੋ ਜਾਂਦਾ ਬੰਦਾ, ਫਿਰ ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਜਾਂਦਾ। ਹੁਣ ਤੁਸੀਂ ਫਾਰਗ ਹੋ ਇਹਨਾਂ ਸੇਵਾਵਾਂ ਤੋਂ?
ਫਾਰਗ ਵਰਗੇ ਹੀ ਆ ਹੁਣ ਤਾਂ, ਵਿਹਲੇ ਹੀ ਆ ਬਸ। ਹੁਣ ਤਾਂ ਲਾ ਕੇ ਗੂਠਾ ਗਾਠਾ ਪਾਰ ਆਏ ਆਪਾਂ, ਆਪੇ ਜਵਾਕ ਕਰੀ ਜਾਣਾ, ਪੋਤੇ ਹੈਗੇ ਨੇ ਗਾਹਾਂ ਕਰੀ ਜਾਣ ਜਿਹੜਾ।
ਵਧੀਆ ਹੋ ਗਿਆ।
ਵਾਧੂ।
ਅੱਛਾ ਬਾਪੂ ਜੀ, ਤੁਹਾਡੀ ਜ਼ਿੰਦਗੀ ਕਿਹੋ ਜਿਹੀ ਰਹੀ ਆਪਣੇ ਟਾਈਮ ਤੇ, ਕਿਹੋ ਜਿਹਾ ਸਮਾਂ ਹੰਢਾਇਆ ਤੁਸੀਂ?
ਬਹੁਤ ਵਧੀਆ ਜ਼ਿੰਦਗੀ, ਵਧੀਆ ਕੱਟੀ ਆ।
ਆਨੰਦ ਮੰਗਲ ਹੈ।
ਜਮਾ ਕੋਈ।
ਹੁਣ ਕਿੰਨੀ ਉਮਰ ਹੈ ਤੁਹਾਡੀ?
ਹੁਣ ਸਾਡੇ ਹੈਗੇ 55 ਸਾਲ।
55 ਸਾਲ, ਮਤਲਬ ਆ ਹੀ ਗਏ ਬੁੜੇ ਬਾਬਿਆਂ ਵਾਲੇ ਗੇਟ 'ਚ। ਬਾਪੂ ਜੀ ਤੁਹਾਡੀ ਕਿੰਨੀ ਉਮਰ ਹੈ?
ਹੁਣ ਬਾਬੇ ਹੀ ਆ, ਹੁਣ ਉਹਦਾ 70 ਸਾਲ ਤੋਂ ਇੱਕ ਸਾਲ ਘੱਟ ਆ।
ਅੱਛਾ।
ਹਾਂਜੀ, ਤੇ ਉਮਰ ਵਧੀਆ
ਸਾਨੂੰ ਖਾਸਾ ਵੱਡਾ ਹੈ।
ਅੱਛਾ।
ਤੇ ਲੰਘੀ ਵਧੀਆ, ਤੇ ਕਲਕੱਤੇ ਕਲਕੁੱਤੇ ਵੀ ਜਾਏ ਸੀ ਸਾਰੇ।
ਇੱਧਰ ਆਓ ਫਿਰ, ਕਲਕੱਤੇ ਵਾਲਾ ਮਾਹੌਲ ਤੇ ਇੱਧਰ ਆਓ ਜਰਾ, ਅਸਲੀ ਗੱਲ ਤੇ ਹੁਣ ਆਈ ਸਾਹਮਣੇ। ਇਹ ਬਾਪੂ ਜੀ ਸ਼ਰਾਰਤੀ ਸੀ?
ਨਹੀਂ।
ਨਹੀਂ, ਤੁਹਾਡੀ ਗੱਲ ਕਰਦਾ ਮੈਂ, ਹਨਾ? ਅੱਛਾ ਬਾਪੂ ਜੀ, ਕਿਹੋ ਜਿਹੀਆਂ ਸ਼ਰਾਰਤਾਂ ਕਰਦੇ? ਸੱਚੀ ਸੱਚੀ ਦੱਸਿਓ, ਸੱਚੀ ਦੱਸਿਓ।
ਅਸੀਂ ਤਾਂ ਜੀ ਜਦੋਂ ਪੜ੍ਹਦੇ ਹੁੰਦੇ, ਸਾਨੂੰ ਕਿਸੇ ਨੇ ਜਦੋਂ ਕੁੱਟਣਾ ਤੇ ਅਸੀਂ ਫਿਰ ਉਹਨੂੰ, ਇੱਕ ਸਾਡੇ ਕੋਲੇ ਸੁਨਿਆਰਾਂ ਦਾ ਮੁੰਡਾ ਸੀ।
ਅੱਛਾ ਜੀ।
ਉਹ ਅੱਖੋਂ ਕਾਣਾ ਸੀ, ਅਸੀਂ ਉਹਨੂੰ ਸੰਗਾ ਲੈਣਾ ਗੁੜ ਦੀ ਰੋੜੀ ਦੇ ਕੇ।
ਅੱਛਾ।
ਹਾਂ, ਵੀ ਮਾਰਿਆ ਫਲਾਣੇ ਦੇ ਫੱਟੀ।
ਅੱਛਾ।
ਉਹਨੇ ਠਾਹ ਦੇਣੇ ਮਾਰਨੀ।
ਅੱਛਾ, ਫੱਟੀ ਮਾਰ ਕੇ ਫਿਰ ਲੰਘਾ ਦੇਣਾ ਕੰਮ।
ਭੱਜਿਆ ਆ ਜਾਂਦਾ।
ਅੱਛਾ।
ਫੇਰ ਸਾਡੀ ਕਈ ਦਿਨ ਚੱਲੀ ਜਾਣੀ, ਫਿਰ ਅਸੀਂ ਉਹਨੂੰ ਦੂਜਿਆਂ ਨੂੰ ਬੜਾ ਲੈਣਾ, ਉਹ ਉਹਦਾ ਕਾਣਾ ਸੀ ਮੇਰੇ ਸਾਲੇ ਨੂੰ ਪਤਾ ਨੀ ਲੱਗਿਆ।
ਅੱਛਾ।
ਇਹੋ ਜਿਹੀਆਂ ਕਰਦੇ ਰਹੇ ਸ਼ਰਾਰਤਾਂ।
ਉਹਨੂੰ ਫਸਾਤਾ।
ਤਾਂ ਹੀ ਤਾਂ ਇਹਦੇ ਨਾਂ ਦੋ ਧਰੇ ਨੇ।
ਕੀ ਨਾਂ ਆ?
ਪਹਿਲਾਂ ਬਲਬੀਰ ਸਿੰਘ ਅਸਲ ਨਾਂ ਤਾਂ ਇਹਦਾ ਪੱਕਾ, ਫਿਰ ਇਹ DC ਵਾਲੇ ਕੰਮ ਕਰਦਾ।
ਅੱਛਾ।
ਜੇ ਉਹਨੂੰ ਭਾਲਣਾ ਹੋਵੇ ਬਲਬੀਰ ਕਿਸੇ ਤੋਂ ਨਹੀਂ ਕਰਦੇ ਹੁੰਦਾ।
DC।
DC ਕਹੇ।
DC ਸਾਹਿਬ ਫਿਰ ਹੋਰ ਕਿਹੜੇ ਕਿਹੜੇ ਕਾਂਡ ਕੀਤੇ?
ਨਹੀਂ, ਜਿਹੜੇ ਜਿਹੜੇ ਕਾਂਡ ਕਰੇ ਵੀ ਸੱਚੀ ਸੱਚੀ ਦੱਸਣੇ ਆ। ਲਓ ਜੀ, ਇਹ ਪਤਾ ਕੀ ਚੱਕਰ, ਸਾਰੇ ਨਹੀਂ, ਆਪਾਂ ਸਾਰੇ ਨਹੀਂ ਦੱਸ ਰਹੇ, ਬਸ DC ਸਾਹਿਬ ਦੇ ਜਿਹੜੇ ਕੁਝ ਕੁਝ ਮਹੱਤਵਪੂਰਨ ਕਾਂਡ ਨੇ ਉਹ ਆਪਾਂ ਸੁਣਨੇ ਆ।
ਇੱਕ ਅੱਧਾ ਤਾਂ ਰੱਖਿਆ ਜਾਂਦਾ ਹੁੰਦਾ।
DC ਸਾਹਿਬ, ਅਗਲਾ ਕਾਂਡ।
ਫਿਰ ਉਦੋਂ ਬਾਅਦ ਪਹਿਲਾਂ ਵਾਗੇ ਕਲਕੱਤੇ ਜੀ।
ਅੱਛਾ ਜੀ।
ਕਲਕੱਤੇ ਤੋਂ ਬਾਅਦ ਆ ਗਏ ਪਿੰਡ, ਸੱਟ ਵੱਜ ਗਈ।
ਹੂੰ। ਅੱਛਾ।
ਫੇਰ ਵਾਗੇ ਯੂਪੀ 'ਚ।
ਹੂੰ।
ਯੂਪੀ 'ਚ ਫਿਰ ਉੱਥੇ ਟਰੱਕ ਚਲਾਉਂਦੇ ਰਹੇ।
ਅੱਛਾ।
ਫਿਰ ਉੱਥੇ ਜੀ ਕੋਈ ਗੜਬੜ ਜੀ ਹੋ ਗਈ।
ਅੱਛਾ।
ਉਹ ਚੋਰੀ ਹੋ ਗਏ ਗੱਟੇ ਗੁੜ ਦੇ।
ਅੱਛਾ। ਕਲਕੱਤੇ 'ਚ ਕੀ ਕਰਦੇ ਸੀ ਤੁਸੀਂ?
ਅਸੀਂ ਮਾਲ ਲੈ ਕੇ ਸੀ ਜਦ ਤੱਕ ਤਾਂ ਇੱਥੋਂ ਖੰਡ ਲੈ ਕੇ ਜਾਂਦੇ ਸੀ ਕਲਕੱਤੇ ਨੂੰ।
ਟਰੱਕਾਂ ਤੇ?
ਹਾਂ, ਜਾਂ ਲੈ ਕੇ ਜਾਂਦੇ ਸੀ ਗੁੜ, ਜਾਂ ਲੈ ਕੇ ਜਾਂਦੇ ਸੀ ਘਿਓ, ਜਾਂ ਆਹ ਜਿਹੜਾ ਸੀਰਾ ਸੀਰਾ ਚੱਲਿਆ, ਉਹ ਸੀਰਾ ਲੈ ਕੇ ਜਾਂਦੇ।
ਅੱਛਾ। ਹੂੰ ਹੂੰ। ਅੱਛਾ। ਤੇ ਜਦੋਂ ਤੁਸੀਂ ਡਰਾਈਵਰੀ ਕਰਦੇ ਸੀ ਨਾ, ਉਹ ਮਤਲਬ ਡਰਾਈਵਰੀ ਕਰਦੇ, ਕਨੈਕਟਰੀ ਕਰਦੇ?
ਹਾਂ, ਨਾ ਉਹ ਪਹਿਲਾਂ ਤਾਂ ਕਨੈਕਟਰੀ ਕਰਦੇ ਸੀ, ਫਿਰ ਡਰਾਈਵਰ ਬਣ ਗਏ ਸੀ ਯੂਪੀ ਚ ਆ ਕੇ।
ਅੱਛਾ, ਤੇ ਫਿਰ ਤਾਂ ਤੁਹਾਨੂੰ ਕਲਕੱਤੇ ਦੀ ਭਾਸ਼ਾ ਵੀ ਆ ਗਈ ਹੋਣੀ ਮਾੜੀ ਮੋਟੀ।
ਨਾ ਉਹ ਉੱਥੇ ਦਾ ਯੂਪੀ ਜੀ ਆ ਜੇ ਕਰਦੇ ਹੁੰਦੇ ਨੇ ਹੀ ਯੂਪੀ ਜੀ, ਇਹ ਬਸ ਐਂ ਜੇ ਕਰਦੇ ਨੇ।
ਕੀ ਕਰਦੇ ਹੁੰਦੇ? ਇਹ ਤਾਂ ਮੈਨੂੰ ਵੀ ਨਹੀਂ ਸਮਝ ਆਈ ਕੀ ਕਹਿੰਦੇ ਸੀ।
ਆਹੋ, ਉਹਨਾਂ ਵਾਲੀ ਪੁੱਠੀ
ਹਾਂ
ਹਾਂ, ਪੁੱਠੀ ਜੀ ਬੋਲੀ ਸੀ।
ਜੀ ਬੋਲੀ ਬੋਲ ਲੈਂਦੇ ਆ।
ਹਾਂ।
ਹਾਂ, ਉਹ ਫਿਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ ਵੀ ਅਸੀਂ ਚੱਲ ਆਏ ਹਾਂ ਵੀ ਮਾਲ ਮੂਲ ਲਾ ਕੇ ਆਪਦਾ ਮੁੜਿਆ ਆਉਂਦੇ ਸੀ।
ਅੱਛਾ। ਹੂੰ
ਉਹ ਮੇਰੇ ਨਾਲ ਦਾ ਜਿਹੜਾ ਸੀ ਬਾਈ, ਉਹ ਮੇਰਾ ਭੂਆ ਦਾ ਪੁੱਤ ਸੀ ਅਤੇ ਉਹ ਸਾਰੀ ਬੋਲੀ ਜਾਣਦਾ ਸੀ।
ਹੂੰ।
ਬਸ ਇਹੋ ਜਿਹੀਆਂ ਗੱਲਾਂ ਕਰਦੇ ਰਹੇ ਬਸ।
ਜਾਣ।
ਫਿਰ ਉਹ ਤੋਂ ਬਾਅਦ
ਅਖੀਰਲੀ ਕੋਈ ਐਸੀ ਗੱਲ ਯਾਦ ਹੋਵੇ ਜਿਹਨੂੰ ਯਾਦ ਕਰਕੇ ਹਮੇਸ਼ਾ ਦਿਲ ਸਕੂਨ ਮਿਲਦਾ ਹੋਵੇ ਤੇ ਹਾਸਾ ਆਉਂਦਾ ਹੋਵੇ?
ਐਂ ਤਾਂ ਹੁਣ ਸਾਨੂੰ ਪਰਸੋਂ ਇਹ ਯਾਦ ਕਰਕੇ ਮੈਂ ਇਹਨਾਂ ਨੂੰ ਹਟਿਆ ਸੀ।
ਅੱਛਾ ਜੀ।
ਚੌਥੇ ਗਏ ਸੀ ਪਰਸੋਂ।
ਹਾਂ ਨਾ, ਪਰਸੋਂ।
ਹੂੰ
ਪਰਸੋਂ ਮੈਂ ਇਹਨਾਂ ਨੂੰ ਯਾਦ ਕਰਕੇ ਹਟਿਆ ਸੀ ਵੀ ਚਾਤਰੇ ਹੋਰਾਂ ਨੂੰ ਮਿਲੀਏ, ਅਤੇ ਇਹ ਕੰਜ ਦੇ ਆਥਣੇ ਆ ਗਏ।
ਹੂੰ। ਅੱਛਾ ਅੱਛਾ
ਉਹਦੀ ਅਸੀਂ ਦੋਨੇ ਬਾਗੇ
ਇਹ ਦੋਨੇ ਬਾਗੇ।
ਅੱਛਾ
ਮੈਂ ਉੱਧਰੋਂ ਆਉਂਦਾ ਸੀ, ਕਹਿੰਦੇ ਆ ਜਾ ਤੈਨੂੰ ਹੀ ਚਾਹੀਦਾ ਤੂੰ ਹੀ ਹੈਂ।
ਅੱਛਾ ਜੀ। ਹੂੰ।
ਉੱਧਰੋਂ ਇਹਦੀ ਵੀ ਲੱਗੀ ਵੀ ਸੀ, ਮੈਂ ਸੋਫੀ ਆਉਂਦਾ ਸੀ ਸੱਤ ਚੋਂ ਤਾਂਸ ਖੇਡ ਕੇ, ਅਤੇ ਮੈਨੂੰ ਕਹਿੰਦਾ ਹੈ ਕੁਛ?
ਅੱਛਾ ਜੀ।
ਮੈਂ ਕਿਹਾ ਮੇਰੇ ਕੋਲ ਤਾਂ ਹੈਗਾ, ਚੱਲ।
ਅੱਛਾ।
ਫਿਰ ਮੈਨੂੰ ਇਹ ਗਾਲਾਂ ਕੱਢਣ ਲੱਗ ਗਿਆ, ਤੂੰ ਐ ਨਹੀਂ ਕਰਦਾ, ਤੂੰ ਕਿਉਂ ਨਹੀਂ ਕਰਦਾ, ਤੇਰਾ ਘਰ ਨਹੀਂ ਮਾਂ ਫਲਾਨਾ, ਕੋਠੀਆਂ ਪਾ ਦੇ।
ਹੂੰ ਹੂੰ।
ਮੈਂ ਕਿਹਾ ਤੂੰ ਪਾ ਦੇ।
ਗਾਂ, ਫਿਰ ਇਹਦੀ ਮਾਸੀ ਦੇ ਘਰੇ ਬਾਗੇ।
ਫਿਰ ਇਹਦੀ ਮਾਸੀ ਦੇ ਘਰੇ ਵਗ ਗਿਆ ਇਹ, ਫਿਰ ਉਹਨਾਂ ਨੂੰ ਗਾਲਾਂ ਕੱਢਿਆ ਇਹ।
ਅੱਛਾ ਜੀ। ਅੱਛਾ ਜੀ।
ਇਹ ਚਾਤਰ ਸਿੰਘ ਸਾਨੂੰ ਸਾਰਿਆਂ ਨੂੰ ਐਂ ਹਸਾਉਂਦਾ।
ਇਹ ਬਾਪੂ ਸਾਡੇ ਚਤਰ ਸਿੰਘ ਆ, ਇਹਨਾਂ ਦਾ ਨਾਮ ਹੀ ਚਤਰ ਸਿੰਘ ਆ। ਉਹ ਬੰਦੇ ਬਹੁਤ ਹੀ ਘੈਂਟ ਨੇ। ਤੇ ਇਹ ਸਾਡੀ ਅੱਜ ਦੀ ਸੱਥ ਜਿਹੜੀ ਆ ਇੱਥੇ ਹੀ ਖਤਮ ਹੁੰਦੀ ਆ। ਫਿਰ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ। ਫਿਲਹਾਲ ਮੈਨੂੰ ਕੈਮਰਾਮੈਨ ਗਗਨ ਦੇ ਨਾਲ ਪਰਮ ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ। ਸਤਿ ਸ਼੍ਰੀ ਅਕਾਲ।